ਕਿਸਾਨ ਆਰਡੀਨੈਂਸ ਬਿੱਲਾਂ ਨੇ ਪੰਜਾਬ ਤੇ ਹਰਿਆਣਾ ਦੀ ਸਿਆਸਤ ਵਿੱਚ ਜਿੱਥੇ ਭੂਚਾਲ ਲਿਆਂਦਾ ਹੈ, ਉੱਥੇ ਹੀ 9 ਮਾਸ ਦਾ ਰਿਸ਼ਤਾ ਰੱਖਣ ਵਾਲੀ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦਾ ਗਠਬੰਧਨ ਵੀ ਟੁੱਟ ਗਿਆ ਹੈ। ਸਿਆਸੀ ਮਾਹਿਰ ਖਦਸ਼ਾ ਪ੍ਰਗਟ ਕਰ ਰਹੇ ਨੇ ਕਿ ਕਿਤੇ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਅਲਾਇੰਸ ਟੁੱਟਣ ਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਜਾਂ ਭਾਈਚਾਰਕ ਸਾਂਝ ਦੇ ਲਈ ਵੱਡਾ ਖਤਰਾ ਨਾ ਖੜਾ ਹੋ ਜਾਏ। ਇਸ ਸਭ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਸੀਨੀਅਰ ਲੀਡਰ ਤੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Jagbani ਪੰਜਾਬ ਕੇਸਰੀ ਵੈਬ ਟੀਵੀ ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਗੁਰੂ ਫਤਿਹ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾ ਸਵਾਲ ਵੀ ਮੇਰਾ ਇਹੀ ਹੈ ਕਿ ਇਸ ਅਲਾਇੰਸ ਦੇ ਟੁੱਟਣ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਐਸੇ ਕਿਸਾਨਾਂ ਦਾ ਹਿੱਤ ਬਹੁਤ ਮਹੱਤਵਪੂਰਨ ਹੈ ਔਰ ਅਸੀਂ ਇਸ ਸਦੀ ਦਾ ਸਭ ਨਾਲੋਂ ਵੱਡਾ ਫਾਰਮਰ ਰਿਫਾਰਮਸ ਲੈ ਕੇ ਆਏ। ਉਸ ਫਾਰਮਰ ਰਿਫਾਰਮਸ ਨੂੰ ਲਿਆਉਣ ਵਾਸਤੇ ਬਹੁਤ ਸਾਲਾਂ ਦੀ ਮਿਹਨਤ ਔਰ ਬਹੁਤ ਕਿਸਾਨ ਯੂਨੀਅਨਸ ਔਰ ਕਿਸਾਨਾਂ ਦੀ ਅਲੱਗ-ਅਲੱਗ ਸਾਇੰਸਦਾਨ, ਕਿਸਾਨੀ ਨੂੰ ਸਮਝਣ ਵਾਲੇ ਜਿਹੜੇ ਵਿਦਵਾਨ ਨੇ, ਉਹਨਾਂ ਨਾਲ ਬੈਠ ਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਈ ਦਰਜਨੋਂ ਦਿਨ ਇੱਥੇ ਲਗਾਏ ਹੈ, ਕ੍ਰਿਸ਼ੀ ਮੰਤਰੀ ਜੀ ਨੇ ਦਰਜਨੋਂ ਦਿਨ ਲਗਾਏ। ਉਸ ਤੋਂ ਬਾਅਦ ਅਸੀਂ ਰਿਫਾਰਮਸ ਲਿਆਏ ਹਾਂ। ਇਹਨਾਂ ਰਿਫਾਰਮਸ ਨਾਲ ਸਾਡੀ ਕਮਿਟਮੈਂਟ ਹੈ। ਰਿਫਾਰਮਸ ਪਿਛਲੇ 16 ਸਾਲਾਂ 'ਚ ਜਿਹੜਾ ਕਿਸਾਨੀ 'ਚ ਕੋਈ ਕੰਮ ਨਹੀਂ ਹੋਇਆ, ਕਿਸਾਨੀ ਨੂੰ ਅਸੀਂ ਉਹੀ 100 ਇਅਰਸ ਓਲਡ ਸਟਾਈਲ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਦੇਖੋ ਕਿ ਕੰਟਰੈਕਟ ਲੇਬਰਿੰਗ ਅੱਜ ਪੂਰੇ ਵਰਲਡ ਦੇ ਅੰਦਰ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ ਔਰ ਕੰਟਰੈਕਟ ਲੇਬਰਿੰਗ ਦੇ ਅੰਦਰ, ਸੌਰੀ, ਕੰਟਰੈਕਟ ਫਾਰਮਿੰਗ ਦੇ ਅੰਦਰ ਪੰਜਾਬ ਔਰ ਹਿੰਦੁਸਤਾਨ ਕੰਟਰੈਕਟ ਫਾਰਮਿੰਗ ਬਹੁਤ ਪਿੱਛੇ ਰਹਿ ਗਿਆ।
ਪਰ ਮਸਲਾ ਕੁੱਲ ਮਿਲਾ ਕੇ ਇਹ ਹੈ ਕਿ ਜਿਨ੍ਹਾਂ ਵਾਸਤੇ ਤੁਸੀਂ ਇਹ ਆਰਡੀਨੈਂਸ ਬਿੱਲ ਲਿਆਉਂਦੇ ਨੇ, ਉਹੀ ਖੁਸ਼ ਨਹੀਂ, ਉਹੀ ਸੈਟੀਸਫਾਈਡ ਨਹੀਂ। ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪੰਜਾਬ 'ਚ ਅੱਜ ਦੂਜੇ ਦਿਨ ਵੀ ਚੱਕਾ ਜਾਮ ਹੈ, ਸਟੇਟ ਤੇ ਨੈਸ਼ਨਲ ਹਾਈਵੇ ਤੇ ਧਰਨੇ ਲੱਗੇ ਹੋਏ ਨੇ।
ਐਸਾ ਕਿ ਪਹਿਲੀ ਗੱਲ ਆਪ ਤੁਸੀਂ ਸਮਝੋ ਕਿ ਜਿਹੜਾ ਚੱਕਾ ਜਾਮ ਹੈ ਜਾਂ ਜੋ ਹੈ, ਲੋਕ ਸੜਕਾਂ ਤੇ ਬੈਠੇ ਹੈ, ਬੈਠੇ ਨਹੀਂ। ਇਹਨਾਂ ਨੂੰ ਝੂਠ ਬੋਲ ਕੇ, ਧੋਖਾਧੜੀ ਨਾਲ, ਸ਼ੜਯੰਤਰ ਨਾਲ, ਤਿਲਿਸਮ ਕ੍ਰੀਏਟ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਐਡਾ ਵੱਡਾ ਝੂਠ ਬੋਲਿਆ ਜਿਹਦੇ ਚ ਉਹ ਵਿਚਾਰੇ ਭੋਲੇ ਭਾਲੇ ਕਿਸਾਨ ਉਹਨਾਂ ਦੇ ਤਿਲਿਸਮ ਚ, ਉਹਨਾਂ ਦੇ ਸ਼ੜਯੰਤਰ ਚ ਆ ਗਏ। ਸਾਡੀ ਪਾਰਟੀ ਦਾ ਮੰਨਣਾ ਹੈ ਕਿ ਕਿਸਾਨ ਭਗਵਾਨ ਹੈ। ਸਾਡੇ ਨੇਤਾ ਨਰਿੰਦਰ ਮੋਦੀ ਜੀ ਕਹਿੰਦੇ ਕਿਸਾਨ ਭਗਵਾਨ ਹੈ, ਜਿਹੜਾ ਸਾਡੇ ਦੇਸ਼ ਦੇ 135 ਕਰੋੜ ਲੋਕਾਂ ਵਾਸਤੇ ਖਾਣਾ ਪੈਦਾ ਕਰਦਾ।
ਔਰ ਇਹਨਾਂ ਲੋਕਾਂ ਸੀ ਇਹ ਵੋਟ ਬੈਂਕ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਵਾਅਦਾ ਕੀਤਾ ਸੀ 90,000 ਕਰੋੜ ਦੇ ਕਿਸਾਨੀ ਕਰਜ਼ੇ ਨੂੰ ਮਾਫ ਕਰਨ ਦਾ। ਉਹਨਾਂ ਨੇ 90,000 ਕਰੋੜ ਦਾ ਕਿਸਾਨੀ ਕਰਜ਼ਾ ਨਹੀਂ ਮਾਫ ਕੀਤਾ। ਉਹਨਾਂ ਨੇ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਅੰਦਰ ਮੈਂ ਪਰ ਏਕੜ ਮੁਆਵਜ਼ਾ ਦਿਆਂਗਾ, ਉਹਨਾਂ ਨੇ ਨਹੀਂ ਦਿੱਤਾ। ਇਹ ਸਾਰੀਆਂ ਜਿਹੜੀਆਂ ਗੱਲਾਂ ਸੀ, ਉਹਨਾਂ ਗੱਲਾਂ ਕਾਰਨ ਉਹਨਾਂ ਨੂੰ ਲੱਗਦਾ ਸੀ ਕਿ ਉਹ ਅੱਜ ਪੰਜਾਬ ਕਾਂਗਰਸ ਨੂੰ 2022 ਚ ਪਬਲਿਕ ਚ ਔਰ ਖਾਸ ਤੌਰ ਤੇ ਫਾਰਮਰ ਚ ਲਿਜਾਣ ਦੀ ਸਥਿਤੀ ਚ ਨਹੀਂ ਹੈਗੇ। ਉਹਨਾਂ ਨੇ ਇਹ ਬਿਲਸ ਜਿਹੜੀਆਂ ਇਹ ਆਏ, ਉਹਨਾਂ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਹੈ ਕਿ APMC act ਦੇ ਵਿੱਚ ਰੱਖਦਿਆਂ ਹੋਇਆਂ ਉਹ ਮਾਰਕੀਟ 'ਚ ਬਦਲਾਅ ਲਿਆਉਣਗੇ। ਉਹਨਾਂ ਨੇ ਆਪਣੇ ਐਕਟ 'ਚ ਲਿਖਿਆ ਕਿ ਖੇਤੀ ਔਰ ਕਿਸਾਨੀ ਨੂੰ ਮਜ਼ਬੂਤ ਕਰਨਾ ਚਾਹੁੰਦੇ, ਲੇਕਿਨ 2019 ਦੇ ਐਕਟ 'ਚ ਵੀ ਉਹਨਾਂ ਨੇ ਲਿਖਿਆ।
ਜੀ।
ਲੇਕਿਨ ਅੱਜ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇੱਥੇ ਪੋਲਿਟਿਕਸ ਹੋ ਸਕਦੀ ਹੈ, ਉਹ ਇੱਥੇ ਪੋਲਿਟਿਕਸ ਕਰ
ਅੱਛਾ, ਬੀਜੇਪੀ, ਜਿੱਦਾਂ ਹੁਣ ਤੁਸੀਂ ਬੀਇੰਗ ਬੀਜੇਪੀ ਲੀਡਰ ਤੁਸੀਂ ਕਹਿ ਰਹੇ ਹੋ, ਤੁਸੀਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਸਰਕਾਰ ਨੂੰ ਇਸ ਗੱਲ ਨੂੰ ਲੈ ਕੇ ਟਾਰਗੇਟ ਕਰ ਰਹੇ ਹੋ, ਕੈਪਟਨ ਸਰਕਾਰ ਬੀਜੇਪੀ ਨੂੰ ਟਾਰਗੇਟ ਕਰ ਰਹੀ ਹੈ, ਅਕਾਲੀ ਦਲ ਨੂੰ ਵੀ ਵਿੱਚ ਹੀ ਘਸੀਟ ਰਹੀ ਹੈ। ਇਸ ਸਾਰੇ ਦੇ ਵਿੱਚ ਕਿਸਾਨ ਤਾਂ ਪਰੇਸ਼ਾਨ ਹੈ, ਉਹ ਅੱਜ ਵੀ ਕਨਫਿਊਜ਼ ਹੈ। ਕਿਸਾਨ ਤਾਂ ਇਹ ਕਹਿ ਰਿਹਾ ਕਿ ਸਾਨੂੰ ਕਿਸੇ ਪੋਲੀਟੀਕਲ ਪਾਰਟੀ ਦੀ ਲੋੜ ਨਹੀਂ, ਉਹ ਇੰਨੇ ਨਿਰਾਸ਼ ਨੇ। ਇਸ ਤੋਂ ਕਿਵੇਂ ਵੇਖਦੇ ਹੋ?
ਉਹਨਾਂ ਦੀ
ਵਾਰ ਪਲਟਵਾਰ ਸਿਆਸੀ ਬਿਆਨਾਂ ਦਾ ਚੱਲ ਰਿਹਾ, ਸਿਆਸਤ ਪੂਰੀ ਸਿਖਰਾਂ ਤੇ ਹੈ ਕਿਸਾਨਾਂ ਦੇ ਇਸ ਮਸਲੇ ਨੂੰ ਲੈ ਕੇ। ਉਹ ਵਿਚਾਰੇ ਅੱਜ ਵੀ ਪਰੇਸ਼ਾਨ ਹੈ, ਪਹਿਲਾਂ ਵੀ ਪਰੇਸ਼ਾਨ ਸੀ।
ਬੀਬੀ ਜੀ, ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਮਨਪ੍ਰੀਤ ਭੈਣ ਜੀ, ਤੁਸੀਂ ਇਹਨਾਂ ਦਾ ਮੈਨੀਫੈਸਟੋ ਦੇਖ ਲਓ 2017 ਦਾ, ਉਹ 'ਚ ਲਿਖਿਆ, ਔਰ ਤੁਸੀਂ ਹੈਰਾਨ ਹੋਵੋਗੇ, ਸੋ ਕਾਲਡ ਕਿਸਾਨਾਂ ਦੇ ਹਮਾਇਤੀ ਕੈਪਟਨ ਅਮਰਿੰਦਰ ਸਿੰਘ ਜੀ ਸੋ ਕਾਲਡ ਹਿਮਾਇਤੀ ਨੇ 3500 ਕਰੋੜ ਰੁਪਇਆ ਪਰ ਸਾਲ ਕਿਸਾਨਾਂ ਕੋਲੋਂ ਟੈਕਸ ਉਗਰਾ ਰਹੇ। ਕਿਸਾਨੀ ਕਿੱਥੋਂ ਵਧੇਗੀ? ਤੁਸੀਂ ਉਹਨਾਂ ਨੂੰ ਇਲੈਕਟ੍ਰਿਸਿਟੀ ਨਹੀਂ ਦੇ ਰਹੇ ਖੇਤੀ ਵਾਸਤੇ, ਤੁਸੀਂ ਉਹਨਾਂ ਨੂੰ ਰਿਸਟ੍ਰਿਕਸ਼ਨ ਲਾ ਰਹੇ ਹੋ, ਤੁਸੀਂ ਉਹਨਾਂ ਨੂੰ ਕੰਮ ਕਰਨ ਦੀ ਆਜ਼ਾਦੀ ਨਹੀਂ ਦੇ ਰਹੇ। ਤੁਸੀਂ ਰਈਆ ਮੰਡੀ 'ਚ ਕਣਕ ਜਿਹੜੀ ਪੈਦਾ ਹੋਈ ਹੈ, ਉਹ ਰਈਆ ਮੰਡੀ 'ਚ ਹੀ ਵਿਕ ਸਕਦੀ ਹੈ। ਰਈਆ ਮੰਡੀ 'ਚੋਂ ਪੈਦਾ ਹੋਈ ਕਣਕ ਤੁਸੀਂ ਅੰਮ੍ਰਿਤਸਰ ਨਹੀਂ ਲਿਜਾ ਸਕਦੇ, ਭਗਤਾਂ ਵਾਲੇ ਮੰਡੀ ਨਹੀਂ ਲਿਜਾ ਸਕਦੇ, ਤੁਸੀਂ ਨਵਾਂ ਸ਼ਹਿਰ ਨਹੀਂ ਲਿਆ ਕੇ ਜਾ ਸਕਦੇ, ਤੁਸੀਂ ਰਈਏ ਵਾਲੀ ਬਿਆਸ ਲਿਆ ਕੇ ਢਿਲਵਾਂ 'ਚ ਨਹੀਂ ਵੇਚ ਸਕਦੇ। ਐਸਾ ਕਿਸਾਨ ਨੂੰ ਰੱਸੀਆਂ ਨਾਲ ਜੰਜੀਰਾਂ 'ਚ ਬੰਨ੍ਹ ਕੇ ਰੱਖਿਆ। ਨਰਿੰਦਰ ਮੋਦੀ ਜੀ ਕਹਿ ਰਹੇ ਕਿ ਉਹ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਜਾ ਕੇ ਵੇਚ ਸਕਦਾ, ਵਿਦਆਊਟ ਟੈਕਸ ਵੇਚ ਸਕਦਾ। ਮੋਦੀ ਸਾਹਿਬ ਕਹਿ ਰਹੇ ਟੈਕਸ ਨਹੀਂ ਲੈਣਾ, ਕੈਪਟਨ ਸਾਹਿਬ ਕਹਿ ਰਹੇ, ਰਾਹੁਲ ਗਾਂਧੀ ਕਹਿ ਰਹੇ ਹਰ ਸਾਲ 3500 ਰੁਪਏ ਟੈਕਸ ਅਸੀਂ ਲਿੱਤਾ, ਅੱਗੋਂ ਲੈਣਾ ਨਾ। ਗੁੰਮਰਾਹ ਕੀਤਾ ਜਾ ਰਿਹਾ ਕਿਸਾਨ ਨੂੰ। ਕਿਸਾਨ ਦਾ ਸੋ ਕਾਲਡ ਹਿਮਾਇਤੀ ਉਹ ਬਣ ਗਿਆ ਜਿਹੜਾ ਟੈਕਸ ਉਗਰਾ ਰਿਹਾ। ਸੋ ਕਾਲਡ ਹਿਮਾਇਤੀ ਉਹ ਬਣਿਆ ਫਿਰਦਾ ਜਿਹੜਾ ਉਹਨਾਂ ਨਾਲ ਝੂਠੇ ਵਾਅਦੇ ਕਰ ਰਿਹਾ। ਸੋ ਕਾਲਡ ਹਿਮਾਇਤੀ ਉਹ ਬਣਿਆ ਫਿਰਦਾ ਜਿਹੜਾ 90,000 ਕਰੋੜ ਦਾ ਕਿਸਾਨੀ ਕਰਜ਼ਾ ਮਾਫ ਕਰਨ ਦੇ ਵਾਅਦੇ ਤੋਂ ਭੱਜ ਰਿਹਾ। ਔਰ ਦੂਜੇ ਪਾਸੇ ਕੌਣ ਹੈ? ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਕਿਹਾ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਹੋਏਗੀ, ਅਸੀਂ ਲਾਗੂ ਕੀਤੀ। ਅਸੀਂ ਕਿਹਾ MSP ਨੂੰ ਲਾਗਤ ਤੋਂ 1.5 ਗੁਣਾ ਆਟੋਮੈਟਿਕ ਮੋਡ ਤੇ ਪਾਵਾਂਗੇ, ਅਸੀਂ ਆਟੋਮੈਟਿਕ ਮੋਡ ਤੇ ਪਾਇਆ। ਅਸੀਂ ਕਿਹਾ ਕਿ MSP ਹੈ, ਰਹੇਗੀ, ਉਹ ਕਹਿ ਰਹੇ ਝੂਠ ਹੈ ਜੀ, ਝੂਠ ਹੈ। ਮੈਂ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਸਭ ਨਾਲੋਂ ਵੱਡਾ ਚੈਨਲ ਹੈ, ਦੱਸੋ ਜਰਾ, ਅੱਜ ਮੰਡੀਆਂ ਦੇ ਵਿੱਚੋਂ ਇੱਕ ਇੱਕ ਦਾਣਾ ਕਣਕ ਦਾ ਚੁੱਕਿਆ ਜਾ ਔਰ ਝੋਨੇ ਦਾ ਚੁੱਕਿਆ ਜਾ ਰਿਹਾ, ਨਹੀਂ ਚੁੱਕਿਆ ਜਾ ਰਿਹਾ? ਕੌਣ ਚੁੱਕ ਰਿਹਾ? ਕੇਂਦਰ ਦੀ ਸਰਕਾਰ ਚੁੱਕ ਰਹੀ ਹੈ, ਨਰਿੰਦਰ ਮੋਦੀ ਦੀ ਸਰਕਾਰ ਚੁੱਕ ਰਹੀ ਹੈ। ਫਿਰ ਕਿਸ ਗੱਲ ਦਾ ਝੂਠ ਔਰ ਕਿੰਨਾ ਪਰੋਸ ਕੇ ਝੂਠ ਬੋਲਿਆ ਗਿਆ ਕਿ ਉਸ ਭੋਲੇ ਭਾਲੇ ਕਿਸਾਨ ਨੂੰ, ਜਿਹਨੂੰ ਖੇਤ 'ਚ ਹੋਣਾ ਚਾਹੀਦਾ ਸੀ, ਉਹਨੂੰ ਰੇਲ ਪਟਰੀ ਤੇ ਪਹੁੰਚਾਤਾ।
ਅੱਛਾ, ਰਾਹੁਲ ਗਾਂਧੀ ਜਦ ਜੀ ਜੀ
ਕਿਸਾਨ ਵੱਡੇ ਬੇਟੇ, ਇੱਥੋਂ ਅੰਦਾਜ਼ਾ ਲਗਾਓ ਮਨਪ੍ਰੀਤ ਭੈਣ ਜੀ, ਕਿ ਕਿਸਾਨ ਨੂੰ ਪੁੱਛੋ ਤੇਰਾ ਵੱਡਾ ਮੁੰਡਾ ਕੌਣ ਹੈ, ਉਹ ਕਹੇਗਾ ਮੇਰਾ ਵੱਡਾ ਮੁੰਡਾ ਕਿਸਾਨ ਦਾ ਟਰੈਕਟਰ ਹੈ। ਜਿਹਨੂੰ ਉਹ ਪੂਜਦਾ, ਇਹ ਕਹਿੰਦਾ ਮੇਰੀ ਰੋਟੀ ਇਹਨੇ ਕਮਾ ਕੇ ਦੇਣੀ ਹੈ। ਯੂਥ ਕਾਂਗਰਸ ਦੇ ਵਰਕਰ ਜਾ ਕੇ ਦਿੱਲੀ ਦੇ ਅੰਦਰ ਉਸ ਟਰੈਕਟਰ ਨੂੰ ਸਾੜ ਦਿੰਦੇ। ਇਹ ਕਿਸਾਨ ਔਰ ਕਿਸਾਨੀ ਦਾ ਅਪਮਾਨ ਨਹੀਂ? ਕਿਸਾਨ ਦੇ ਯੰਤਰ ਨੂੰ ਜਲਾਣਾ ਅਪਰਾਧ ਨਹੀਂ? ਔਰ ਉਹ ਕਹਿ ਰਹੇ ਸੀ ਕਿਸਾਨੀ ਦੇ ਔਰ ਕਿਸਾਨਾਂ ਦੇ ਬਹੁਤ ਵੱਡੇ ਨੇਤਾ ਵਾਂ। ਹਿੰਦੁਸਤਾਨ 'ਚ ਅੱਜ ਵੀ ਸਭ ਨਾਲੋਂ ਜ਼ਿਆਦਾ ਕਿਸਾਨੀ ਕਰਨ ਵਾਲੇ member of parliament Bharatiya Janata Party. ਅਸੀਂ ਕਿਸਾਨਾਂ ਨਾਲ ਜੁੜੀ ਹੋਈ ਪਾਰਟੀ ਹਾਂ। ਠੀਕ ਹੈ, ਅੱਜ ਪੰਜਾਬ ਦੇ ਕਿਸਾਨਾਂ ਨੂੰ ਵਲਗਲਾ ਕੇ, ਝੂਠ ਬੋਲ ਕੇ, ਧੋਖਾਧੜੀ ਨਾਲ, ਤਿਸਲਮ ਸ਼ੜਯੰਤਰ ਨਾਲ ਰੇਲ ਪਟਰੀ ਤੇ ਲਿਆਂਦਾ। ਅਸੀਂ ਇੱਕ ਇੱਕ ਕਿਸਾਨ ਨੂੰ ਸਮਝਾਵਾਂਗੇ, ਇੱਕ ਇੱਕ ਕਿਸਾਨ ਨਾਲ ਚਰਚਾ ਕਰਾਂਗੇ।
ਕਿੰਨੇ ਲਿਆਉਂਦਾ ਰੇਲ? ਇਹੀ ਮੈਂ ਸਮਝ ਆਉਂਦੀ ਕਿ ਰੇਲ ਪੱਟਰੀ ਤੇ ਕਿੰਨੇ ਲਿਆਉਂਦਾ, ਕਿਉਂਕਿ ਰਾਹੁਲ ਗਾਂਧੀ ਜਦ ਪੰਜਾਬ ਦੇ ਦੌਰੇ, ਮੇਰਾ ਸਵਾਲ ਸੁਣੋ, ਰਾਹੁਲ ਗਾਂਧੀ ਜਦ ਪੰਜਾਬ ਦੇ ਦੌਰੇ ਤੇ ਆਉਂਦੇ, ਜਦ ਤੁਸੀਂ ਕਹਿੰਦੇ ਹੋ ਕਿ ਰਾਹੁਲ ਗਾਂਧੀ ਪੰਜਾਬ 'ਚ ਟੂਰਿਜ਼ਮ ਕਰਨ ਆ ਰਹੇ ਨੇ, ਸੋ ਆ ਕੇ ਉਹ ਇਹੀ ਜਦ 3 ਦਿਨਾਂ ਦੇ ਦੌਰੇ ਤੇ ਰਹਿੰਦੇ ਆ ਤਾਂ ਉਹ ਇਹੀ ਕਹਿੰਦੇ ਨੇ ਕਿ ਜੇਕਰ ਸਾਡੀ ਸਰਕਾਰ ਆਉਣ ਦੋ, ਅਸੀਂ ਆਉਂਦੇ ਸਾਰੇ ਬਿੱਲ ਗਾਰਬੇਜ ਕਰ ਦਾਂਗੇ। ਸੋ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਬੀਬਾ ਜੀ, ਦੋ ਗੱਲਾਂ ਸਮਝੋ। ਮੈਂ ਕਿਹਾ ਬਿਲਕੁਲ, ਮੈਂ ਤੁਹਾਡੇ ਚੈਨਲ ਤੇ ਮੰਨਣ ਨੂੰ ਤਿਆਰ ਹਾਂ ਕਿ ਰਾਹੁਲ ਗਾਂਧੀ ਜੀ ਪੰਜਾਬ 'ਚ ਪੋਲੀਟੀਕਲ ਟੂਰਿਜ਼ਮ ਕਰਨ ਆ ਰਹੇ ਹੈ, ਡਰਾਮੇਬਾਜ਼ੀ ਕਰ ਰਹੇ ਹੈ। ਜਿਹੜਾ ਟਰੈਕਟਰ ਖੇਤ 'ਚ ਚਾਹੀਦਾ ਜਿਹਨੂੰ ਸੜਕ ਤੇ ਲਿਆ ਕੇ ਉਹਦੇ ਤੇ ਸੋਫਾ ਲਾ ਕੇ ਘੁੰਮਣ ਡਏ ਨੇ, 5 ਸਟਾਰ ਕਲਚਰ ਲਿਆ ਕੇ। ਮੈਂ ਪੁੱਛਣਾ ਚਾਹਨਾ, 2017 ਦੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਬਣੀ, 9/1/2017 ਨੂੰ ਦੇਸ਼ ਦੇ ਪੂਰਵ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ, ਮਨਪ੍ਰੀਤ ਬਾਦਲ ਔਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਕੱਠਿਆਂ ਖੜੇ ਹੋ ਕੇ ਸੋਨੀਆ ਗਾਂਧੀ ਜੀ ਔਰ ਰਾਹੁਲ ਗਾਂਧੀ ਜੀ ਦੀ ਫੋਟੋ ਲਾ ਕੇ ਮੈਨੀਫੈਸਟੋ ਜਾਰੀ ਕੀਤਾ। ਪੰਜਾਬ 'ਚ ਆ ਕੇ ਮੈਨੀਫੈਸਟੋ ਜਾਰੀ ਕੀਤਾ। ਉਸ ਮੈਨੀਫੈਸਟੋ 'ਚ 90,000 ਕਰੋੜ ਦੇ ਕਰਜ਼ੇ ਦੀ ਮਾਫੀ ਦੀ ਗੱਲ ਕੀਤੀ। ਤੁਸੀਂ ਦੇਖੋ, ਉਸ ਤੋਂ ਬਾਅਦ 400 ਕਿਸਾਨ ਆਤਮ ਹੱਤਿਆ ਕਰ ਗਏ। ਜੇ ਰਾਹੁਲ ਗਾਂਧੀ ਜੀ ਸਿੰਸੀਅਰ ਹੁੰਦੇ, ਇੱਕ ਕਿਸਾਨ ਦੇ ਘਰ ਜਾਂਦੇ ਜਿਹਦੇ ਘਰ ਦਾ ਜੀ ਮਰ ਗਿਆ, ਯਾਰ ਮੇਰੀ ਸਰਕਾਰ ਦੀ ਗਲਤੀ ਹੋ ਗਈ, ਇਹਨਾਂ ਨੇ ਵਾਅਦਾ ਕੀਤਾ ਸੀ ਕਰਜ਼ਾ ਨਹੀਂ ਮਾਫ ਕਰ ਸਕਦੇ ਤੁਹਾਡਾ, ਇਹ ਤੁਹਾਡੇ ਘਰ ਜਿਹੜਾ ਬੰਦਾ ਮਰਿਆ ਮੈਂ ਮਾਫੀ ਮੰਗਦਾ। ਮੈਂ ਕਹਿੰਦਾ ਭੈਣ ਜੀ, ਤੁਸੀਂ ਐਡੇ ਸੀਨੀਅਰ ਪੱਤਰਕਾਰ ਹੋ, 124 ਪੰਜਾਬ ਦੇ ਦਲਿਤ ਬੱਚੇ ਨਸ਼ੀਲੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰ ਗਏ ਔਰ ਉਹ ਸ਼ਰਾਬ ਕਾਂਗਰਸ ਦੇ ਆਗੂ ਵੇਚ ਰਹੇ ਸੀ। ਇਹ ਮੈਂ ਨਹੀਂ ਕਹਿ ਰਿਹਾ ਇਕੱਲਾ। ਤੁਸੀਂ ਦੇਖੋ ਬਟਾਲਾ ਦੇ ਅੰਦਰ ਸਭ ਨਾਲੋਂ ਜ਼ਿਆਦਾ ਲੋਕ ਮਰੇ। ਬਟਾਲਾ ਦਾ ਕਾਂਗਰਸ ਪਾਰਟੀ ਦਾ ਲਾਸਟ ਲੜਿਆ ਵਿਧਾਇਕ, ਉੱਥੋਂ ਦਾ ਪੂਰਵ ਮੰਤਰੀ ਅਸ਼ਵਨੀ ਸੇਖੜੀ ਕਹਿ ਰਿਹਾ ਕਿ ਇਸ ਸ਼ਰਾਬ ਮਾਫੀਆ ਦੇ ਪਿੱਛੇ ਬਾਜਵਾ ਸਾਹਿਬ ਦਾ ਹੱਥ ਹੈ, ਕੈਬਨਿਟ ਮਿਨਿਸਟਰ ਦਾ ਨਾਮ ਲੈਂਦਾ। ਦੂਜੀ ਥਾਂ ਤਰਨ ਤਾਰਨ ਚ
ਚਲੋ, ਅੱਜ ਖੇਤੀ ਆਰਡੀਨੈਂਸ ਇਸ਼ੂ ਤੇ ਗੱਲ ਕਰਾਂਗੇ।
ਮੈਂ ਕਹਿੰਦਾ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਰਾਹੁਲ ਗਾਂਧੀ ਜੀ,
ਪਹਿਲਾਂ ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਟਾਈਮ ਆਪਣੇ ਕੋਲੇ ਘੱਟ ਹੈ, ਆਪਾਂ ਪਹਿਲਾਂ ਇਸੇ ਤੇ ਇਸੇ ਨੂੰ ਕੰਟੀਨਿਊਟੀ ਚ ਰੱਖਾਂਗੇ।
ਰਾਹੁਲ ਗਾਂਧੀ ਜੀ ਇੱਥੇ ਮੈਂ ਕਹਿ ਰਿਹਾ, ਮੈਂ ਕਿਉਂ ਨਹੀਂ ਗਏ ਉਸ ਦਲਿਤ ਦੇ ਘਰ?
ਕਿਸਾਨ ਅੱਜ ਸੜਕਾਂ ਤੇ ਨੇ, ਚਾਰੋਂ ਤਰਫ ਬੇਚੈਨੀ ਦਾ ਮਾਹੌਲ ਹੈ। ਸਭ ਤੋਂ ਪਹਿਲੀ ਗੱਲ ਕਿ ਕਿਸਾਨ ਤਾਂ ਪਹਿਲਾਂ ਹੀ ਖੁਦਕੁਸ਼ੀ ਦੇ ਰਾਹ ਤੇ ਤੁਰਿਆ ਹੋਇਆ ਸੀਗਾ, ਦੂਜਾ ਕਰੋਨਾ ਮਹਾਮਾਰੀ, ਤੀਸਰਾ ਕਿਸਾਨ ਮਾਰੂ ਬਿੱਲ ਜਿਹੜਾ ਬੀਜੇਪੀ ਲੈ ਆਉਂਦੀ ਹੈ ਕਿਸਾਨਾਂ ਦੇ ਲਈ, ਕਿਸਾਨਾਂ ਦੇ ਵਿੱਚ ਬੇਚੈਨੀ ਦਾ ਆਲਮ ਹੋਰ ਪੈਦਾ ਹੋ ਜਾਂਦਾ ਹੈ। ਸੋ ਇਸ ਸਾਰੇ ਦੇ ਲਈ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ? ਸਿਰਫ ਇਹ ਕਹਿ ਕੇ ਕਿ ਰਾਹੁਲ ਗਾਂਧੀ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਗਲਤੀ ਹੈ, ਇਹ ਕਹਿ ਕੇ ਤਾਂ ਨਹੀਂ ਸਰਨਾ ਹੈਗਾ।
ਮੇਰੀ ਭੈਣ ਜੀ, ਮੇਰਾ ਤੁਹਾਡੇ ਕੋਲ ਬੇਨਤੀ ਹੈ, ਪਹਿਲੇ ਤੁਸੀਂ ਸ਼ਬਦਾਂ ਨੂੰ ਠੀਕ ਕਰੋ। ਬਿੱਲ ਦਾ ਨਾਮ ਹੈ ਫਾਰਮਰ ਇੰਪਾਵਰਡ ਬਿੱਲ, ਨੋਟ ਕਿਸਾਨ ਮਾਰੂ ਬਿੱਲ। ਤੁਸੀਂ ਇੱਕ ਸ਼ਬਦ, ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ, ਇੰਡੀਆ ਦਾ ਸਭ ਨਾਲੋਂ ਵੱਡਾ, ਵਰਲਡ ਦਾ ਸਭ ਨਾਲੋਂ ਵੱਡਾ ਪੰਜਾਬੀ ਚੈਨਲ ਹੈ, ਇੱਕ ਸ਼ਬਦ ਐਂਟੀ ਫਾਰਮਰ ਕੱਢ ਦੇਣਾ, ਮੈਂ ਪੋਲਿਟਿਕਸ ਛੱਡ ਦਿਆਂ।
ਇਹ ਮੈਂ ਨਹੀਂ ਕਹਿ ਰਹੀ ਜੀ, ਸਾਰੀਆਂ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ, ਜਿੰਨੇ ਵੀ ਪੰਜਾਬੀ ਫਨਕਾਰ ਨੇ, ਸਾਰੀਆਂ ਪਾਰਟੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੀ ਬੀਜੇਪੀ ਨੂੰ ਛੱਡ ਕੇ ਸਾਰੇ ਹੀ ਇਸ ਬਿੱਲ ਦਾ ਵਿਰੋਧ ਕਰ ਰਹੇ ਨੇ ਮੌਜੂਦਾ ਸਮੇਂ, ਬੀਜੇਪੀ ਨੂੰ ਛੱਡ ਕੇ।
ਮੈਂ ਤੁਹਾਨੂੰ ਮੈਂ ਕਿਹਾ ਕਿਸਾਨ ਜਥੇਬੰਦੀਆਂ ਵੀ ਉਹ ਕਹਿ ਰਹੀਆਂ, ਬਿਲਕੁਲ ਕਿਉਂ ਕਰ ਰਹੇ ਭੈਣ ਜੀ?
ਜੀ
ਐਸਾ ਹੈ ਕਿ ਉਹਨਾਂ ਤੇ ਕਿਸਾਨ ਵੋਟ ਬੈਂਕ ਹੈ।
ਜੀ
ਤੁਸੀਂ ਲੁਧਿਆਣਾ ਦੇ ਅੰਦਰ ਫਾਰਮਰ ਯੂਨੀਵਰਸਿਟੀ ਔਰ ਰਿਟਾਇਰਡ ਵੀਸੀ, ਉਹਨਾਂ ਕੋਲ ਤਨਖਾਹ ਤੇ ਨਹੀਂ ਲੈਣੀ ਸਾਡੇ ਕੋਲੋਂ, ਉਹਨਾਂ ਦਾ ਬਿਆਨ ਦੇਖੋ, ਤੁਹਾਡੇ ਅਖਬਾਰ 'ਚ ਛਪਿਆ।
ਜੀ।
ਪੰਜਾਬ ਦੇ ਚਾਰ ਵੱਡੇ ਸਾਇੰਸਦਾਨ ਜਿਹੜੇ ਪੰਜਾਬ ਵੀ ਨੇ ਔਰ ਖੇਤੀ ਨਾਲ ਜੁੜੇ ਨੇ, ਉਹਨਾਂ ਦਾ ਬਿਆਨ ਕੱਢੋ। ਗੱਲ ਹੈਗੀ ਹੈ ਕਿ ਇਹ ਵਿਚਾਰੇ ਜਿਹੜੇ ਕਿਸਾਨ ਬੈਠੇ ਮੇਰੇ ਭਰਾ, ਇਹਨਾਂ ਨੂੰ ਵਲਗਲਾਇਆ ਗਿਆ। ਇਹ ਜਦੋਂ ਟੇਬਲ ਤੇ ਬੈਠਣਗੇ ਇਹ ਮੋਰ ਸੈਟੀਸਫਾਈਡ ਹੋਣਗੇ ਔਰ ਇਹਨਾਂ ਨੂੰ ਪਤਾ ਹੈ ਉਹ ਕਾਂਗਰਸ ਦਾ ਪੁਤਲਾ ਸਾੜ ਰਹੇ ਨੇ, ਸੁਖਬੀਰ ਜੀ ਦਾ ਪੁਤਲਾ ਸਾੜ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਪੋਲਿਟਿਕਸ ਹੋ ਰਹੀ ਹੈ। ਔਰ ਬਾਹਰ
ਬੀਜੇਪੀ ਦਾ, ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਥੇ ਮੇਰਾ ਸਵਾਲ ਹੈ, ਮੈਂ ਕਿਸੇ ਦੀ ਸਾਈਡ ਨਹੀਂ ਲੈ ਰਹੀ ਕਿ ਬੀਜੇਪੀ ਦਾ ਵਿਰੋਧ ਨਹੀਂ ਕਰ ਰਹੇ। ਹੁਣ ਤੁਹਾਡਾ ਕੱਲ 11 ਅਕਤੂਬਰ ਨੂੰ, ਇੱਕ ਮਿੰਟ, ਇੱਕ ਮਿੰਟ, 11 ਅਕਤੂਬਰ ਨੂੰ ਹੁਸ਼ਿਆਰਪੁਰ ਦੇ ਮੁਕੇਰੀਆਂ ਤੋਂ ਟਾਂਡਾ ਤੱਕ ਇੱਕ ਰੈਲੀ ਬੀਜੇਪੀ ਨੇ ਕੱਢਣੀ ਸੀ, ਪਰ ਕਿਸਾਨਾਂ ਦੇ ਵਿਰੋਧ ਤੋਂ ਬਾਅਦ ਬੀਜੇਪੀ ਨੇ ਆਪਣੀ ਰੈਲੀ ਜਿਹੜੀ ਹੈ ਮੁਲਤਵੀ ਕਰ ਦਿੱਤੀ।
ਨਹੀਂ,
ਇਸ ਤੇ ਹੁਣ ਕੀ ਕਹੋਗੇ ਤੁਸੀਂ?
ਐਸਾ ਭੈਣ ਜੀ, ਮੇਰੀ ਗੱਲ ਨੂੰ ਸਮਝੋ। ਮੈਂ ਖੁਦ ਪਿੰਡ 'ਚ ਗਿਆ, ਮੈਂ ਬੁੱਧਲ ਪਿੰਡ ਗਿਆ, ਮੈਂ ਹਰਸ਼ਾ ਛੀਨਾ ਹੋ ਕੇ ਆਇਆ।
ਤੁਹਾਡਾ ਵੀ ਵਿਰੋਧ ਹੋਇਆ ਸੀ ਆ ਪਿਛਲੇ ਦਿਨਾਂ 'ਚ।
ਹਾਂ, ਸੁਣੋ ਨਾ ਜੀ, ਅਸੀਂ ਉੱਥੇ ਲਗਭਗ 400 ਕਿਸਾਨਾਂ ਨੇ ਨਰਿੰਦਰ ਮੋਦੀ ਜੀ ਨੂੰ ਸਨਮਾਨ ਪੱਤਰ ਦਿੱਤਾ।
ਹਾਂਜੀ, ਹਾਂ।
ਉਹਨਾਂ ਨੇ ਆਪਣੇ ਖੇਤ ਦੀ ਕਹੀ ਮੋਦੀ ਸਾਹਿਬ ਨੂੰ ਦਿੱਤੀ ਕਿ ਤੁਸੀਂ ਸਾਨੂੰ ਇੰਨਾ ਖੁਸ਼ਹਾਲ ਕਰਤਾ। ਕੁਝ ਕਿਸਾਨ ਯੂਨੀਅਨਾਂ ਨੇ ਉੱਥੇ ਪ੍ਰਦਰਸ਼ਨ ਵੀ ਕੀਤਾ, ਕੁਝ ਕਿਸਾਨ ਯੂਨੀਅਨ ਨਾਲ ਮੈਂ ਬੈਠਾ, they are satisfied, ਉਹਨਾਂ ਨੇ ਕਿਹਾ ਅਸੀਂ ਕਮੇਟੀ ਬਣਾਵਾਂਗੇ। ਮੇਰਾ ਕਹਿਣਾ ਹੈ ਕਿ ਜਿਹੜੀਆਂ ਕਿਸਾਨ ਯੂਨੀਅਨਾਂ ਪ੍ਰਦਰਸ਼ਨ ਕਰ ਰਹੀਆਂ ਉਹ ਸਾਡੀ ਸ਼ਤਰੂ ਨਹੀਂ ਨੇ। ਉਹਨਾਂ ਨੂੰ ਸਮਝਾਇਆ ਨਹੀਂ ਗਿਆ, ਉਹਨਾਂ ਨੂੰ ਝੂਠ ਬੋਲ ਕੇ ਦੱਸਿਆ ਗਿਆ ਕਿ ਐਮਐਸਪੀ ਨਹੀਂ ਰਹੀ ਅੱਜ ਤੋਂ। ਮੈਂ ਪੁੱਛਣਾ, ਮੰਡੀ 'ਚ ਮਾਲ ਚੁੱਕਿਆ ਜਾ ਰਿਹਾ, ਤੁਸੀਂ ਕਹਿੰਦੇ ਐਮਐਸਪੀ ਦੇ ਲਈ। ਉਹ ਕਹਿੰਦੇ ਮੰਡੀ ਖਤਮ ਹੋ ਗਈ ਹੈ, ਮੰਡੀਆਂ 'ਚ ਢੇਰ ਲੱਗੇ ਹੈ, ਸਰਕਾਰ ਪਰਚੇਸ ਕਰ ਰਹੀ ਹੈ, ਉਸ ਕਾਨੂੰਨ ਤੋਂ ਬਾਅਦ ਕਰ ਰਹੀ ਹੈ।
ਉਹਨਾਂ ਨੇ ਕਿਹਾ ਰਿਟਨ ਦਿਓ, ਅਸੀਂ ਰਿਟਨ ਦੇ ਦਿੱਤਾ। ਉਹਨਾਂ ਨੇ ਕਿਹਾ ਹਾਊਸ ਆਫ the floor, ਦੁਨੀਆ ਦੀ ਸਭ ਨਾਲੋਂ ਵੱਡੀ ਪੰਚਾਇਤ ਹੈ, ਦੁਨੀਆ ਦੇ ਸਭ ਨਾਲੋਂ ਵੱਡੇ ਲੋਕਤੰਤਰ ਦੀ ਪੰਚਾਇਤ ਹੈ ਲੋਕ ਸਭਾ, ਉਹਦੇ ਅੰਦਰ ਖੜੇ ਹੋ ਕੇ ਕ੍ਰਿਸ਼ੀ ਮੰਤਰੀ ਕਹਿ ਰਿਹਾ ਐਮਐਸਪੀ ਹੈ ਔਰ ਰਹੇਗੀ।
ਅੱਛਾ, ਮੈਂ ਵਾਪਸ ਆਪਣੇ ਸਭ ਤੋਂ ਪਹਿਲਾਂ ਸਵਾਲ ਤੇ ਆਉਂਦੀ ਹਾਂ ਜਿਹਦਾ ਮੈਨੂੰ ਜਵਾਬ ਨਹੀਂ ਮਿਲਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਲਾਇੰਸ ਟੁੱਟ ਗਿਆ ਬੀਜੇਪੀ ਦੇ ਨਾਲ, ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਕਿ ਮੈਂ ਸ਼ੁਰੂਆਤ 'ਚ ਗੱਲ ਕੀਤੀ ਕਿ ਸਿਆਸੀ ਮਾਹਿਰ ਵੀ ਖਦਸ਼ਾ ਪ੍ਰਗਟ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਅਲਾਇੰਸ ਟੁੱਟਣ ਦੇ ਨਾਲ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਸਕਦਾ ਹੈ। ਮੈਂ ਨਹੀਂ ਕਹਿ ਰਹੀ, ਇਹ ਸੂਬੇ ਦੇ ਸਭ ਤੋਂ ਪਹਿਲਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਸੀ ਕਿ ਇਸ ਬਿੱਲ ਦੇ ਆਉਣ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਉਸ ਤੋਂ ਬਾਅਦ ਤੁਹਾਡੇ ਬੀਜੇਪੀ ਦੇ ਬੜੇ ਹੀ ਸੀਨੀਅਰ ਲੀਡਰ ਮਦਨ ਮੋਹਨ ਮਿੱਤਲ ਦਾ ਇਹ ਕਹਿਣਾ ਕਿ ਪੰਜਾਬ 'ਚ ਅੱਤਵਾਦ ਫਿਰ ਆ ਸਕਦਾ ਹੈ। ਫਿਰ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਹੀ ਸੀਨੀਅਰ ਲੀਡਰ ਨੇ ਮਹੇਸ਼ਿੰਦਰ ਗਰੇਵਾਲ ਵੱਲੋਂ ਕਹਿਣਾ ਕਿ ਅੱਜ ਦਾ ਨੌਜਵਾਨ ਵਾਇਲੈਂਸ ਦੀ ਰਾਹ ਤੇ ਤੁਰ ਸਕਦਾ ਹੈ। ਜੇ ਹੱਕ ਮੰਗਣਾ ਅੱਤਵਾਦ ਹੈ ਤਾਂ ਹੈ, ਦਿੱਲੀ ਹਮੇਸ਼ਾ ਹੀ ਸਾਨੂੰ ਇਹ ਕਹਿ ਕੇ ਨਿੰਦੀ ਰਹੀ। ਸੋ ਜੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਤੇ ਕੌਣ ਜ਼ਿੰਮੇਵਾਰ ਹੋਏਗਾ? ਤੁਸੀਂ ਕਿਹਨੂੰ ਵੇਖਦੇ ਹੋ?
ਐਸਾ ਕਿ ਪਹਿਲੀ ਗੱਲ ਇੱਥੇ ਪੋਲਿਟਿਕਸ ਹੋ ਰਹੀ ਹੈ। ਜਿਹੜਾ ਬਿਆਨ ਮਿੱਤਲ ਸਾਹਿਬ ਦਾ ਤੁਸੀਂ ਪੜ੍ਹ ਰਹੇ ਹੋ, ਕੈਪਟਨ ਸਾਹਿਬ ਔਰ ਮਹੇਸ਼ਿੰਦਰ ਜੀ ਕੀ ਕਹਿ ਰਹੇ ਹੈ, ਇੱਥੋਂ ਤਾਂ ਸਭ ਸਮਝ ਆਉਂਦਾ ਹੈ ਕਿ ਪੰਜਾਬ ਦੇ ਅੰਦਰ ਡਰ ਦਾ ਵਾਤਾਵਰਣ ਪੈਦਾ ਕੀਤਾ ਜਾ ਰਿਹਾ। ਕਿਸਾਨ ਨੇ ਕਿਤੇ ਇੱਕ ਇੱਟ ਚਲਾਈ ਹੈ, ਕਿਤੇ ਇੱਕ ਰੋੜਾ ਮਾਰਿਆ? ਕਿਸਾਨਾਂ ਦਾ ਪ੍ਰਦਰਸ਼ਨ ਇੰਨਾ ਸ਼ਾਂਤੀ ਪ੍ਰਿਯ ਹੈ, ਮੈਂ ਸਲੂਟ ਕਰਨਾ, ਧੰਨਵਾਦ ਕਰਨਾ ਉਹਨਾਂ ਦਾ। ਕੇਵਲ ਔਰ ਕੇਵਲ ਪੰਜਾਬ ਦੇ ਅੰਦਰ ਇੱਕ ਡਰ ਦਾ ਵਾਤਾਵਰਣ ਪੈਦਾ ਕੀਤਾ ਜਾ ਰਿਹਾ। ਮਿੱਤਲ ਸਾਹਿਬ
ਕੌਣ ਕਰ ਰਿਹਾ? ਅੱਛਾ ਚਲੋ ਮੰਨ ਲਿਆ, ਪੰਜਾਬ 'ਚ ਤੁਸੀਂ ਕਹਿ ਰਹੇ ਹੋ ਰਾਜਨੀਤੀ ਵੀ ਹੋ ਰਹੀ ਹੈ, ਡਰ ਦਾ ਮਾਹੌਲ, ਤੁਸੀਂ ਮੈਨੂੰ ਸਿੱਧੇ ਤੌਰ ਤੇ ਦੱਸੋ ਕਿ ਕੌਣ ਕਰ ਰਿਹਾ ਮਾਹੌਲ ਖਰਾਬ?
ਕੈਪਟਨ ਅਮਰਿੰਦਰ ਸਿੰਘ।
ਅੱਛਾ,
ਤੁਸੀਂ ਦੇਖੋ ਨਾ, ਜਿਸ ਆਦਮੀ ਦੇ ਮੈਨੀਫੈਸਟੋ 'ਚ ਇਹ ਲਿਖਿਆ ਹੈ ਕਿ ਮੈਂ 72 ਲੱਖ ਲੋਕਾਂ ਨੂੰ ਨੌਕਰੀ ਦਿਆਂਗਾ, ਤੁਸੀਂ ਦੱਸੋ ਪੰਜਾਬ 'ਚ ਕਿੰਨੀਆਂ ਨੌਕਰੀਆਂ ਅਜੇ ਤੱਕ ਆਈਆਂ? ਜਿਸ ਦੇ ਮੈਨੀਫੈਸਟੋ 'ਚ ਲਿਖਿਆ ਹੈ ਕਿ ਮੈਂ 52 ਲੱਖ ਪੰਜਾਬ ਦੇ ਨੌਜਵਾਨਾਂ ਨੂੰ ਮੋਬਾਈਲ ਦਿਆਂਗਾ, ਕਿੰਨੇ ਆਏ ਹੈ? ਜਿੰਨੇ 90,000 ਕਰੋੜ ਦੇ ਕਿਸਾਨੀ ਕਰਜ਼ੇ ਦੀ ਮਾਫੀ ਗੱਲ ਕਹੀ ਹੈ, ਉਹ ਕਿੰਨੇ ਹੋਏ ਹੈ? ਜਿੰਨੇ ਸ਼ਗਨ ਸਕੀਮ 3 ਗੁਣਾ ਕਰਨ ਦੀ ਗੱਲ ਕੀਤੀ ਸੀ, ਉਹਨਾਂ ਕੋਲ ਜਵਾਬ ਨਹੀਂਗਾ। ਇਸ ਪਿੱਛੇ
ਕੀ ਅਲਾਇੰਸ ਦੇ ਟੁੱਟਣ ਦੇ ਨਾਲ ਬੀਜੇਪੀ ਨੂੰ ਪੰਜਾਬ 'ਚ ਵੱਡਾ ਨੁਕਸਾਨ ਹੋਊਗਾ? ਮੰਨਦੇ ਹੋ ਇਸ ਗੱਲ ਨੂੰ?
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ 1952 ਤੋਂ ਲਗਾਤਾਰ, ਜਦੋਂ ਪੰਜਾਬ ਹਰਿਆਣਾ ਇਕੱਠਾ ਸੀ ਉਦੋਂ ਵੀ ਔਰ ਉਸ ਤੋਂ ਬਾਅਦ ਲਗਾਤਾਰ ਚੁਣਾਵ ਲੜ ਰਹੀ ਹੈ ਔਰ ਇੱਕ ਮੁੱਖ ਭੂਮਿਕਾ 'ਚ ਬੀਜੇਪੀ ਪੰਜਾਬ 'ਚ ਰਹਿੰਦੀ ਹੈ। ਔਰ ਤੁਸੀਂ ਇੱਕ ਪੰਜਾਬ ਦੇ ਅੰਦਰ ਅਸੀਂ ਹੁਣ ਵੀ ਇਲੈਕਸ਼ਨ ਲੜਿਆ, ਲਾਸਟ ਇਲੈਕਸ਼ਨ 1992 ਚ ਅਸੀਂ ਲੜਿਆ ਸੀ। 1992 ਦੇ ਵਿੱਚ ਅਸੀਂ ਕੱਲਿਆਂ ਕੱਲਿਆਂ ਇਲੈਕਸ਼ਨ ਲੜਿਆ ਸੀ, 16.8% ਮੇਰੀ ਪਾਰਟੀ ਨੂੰ ਸ਼ੇਅਰ ਪਿਆ ਸੀ, ਮਿਲਿਆ ਸੀ 62 ਸੀਟਾਂ। ਅੱਜ ਅਸੀਂ ਲੜਾਂਗੇ 117 ਔਰ ਅਸੀਂ ਸਰਕਾਰ ਬਣਾਵਾਂਗੇ। ਤੁਸੀਂ ਪਰਫਾਰਮੈਂਸ ਮੇਰੀ ਪਾਰਟੀ ਦੀ 2019 ਦੀ ਲੋਕ ਸਭਾ 'ਚ ਦੇਖੋ, ਮੈਂ 3 ਲੋਕ ਸਭਾ ਲੜੀਆਂ, 2 ਜਿੱਤਿਆ।
ਔਰ ਮੇਰਾ ਭਾਈਵਾਲ 10 ਲੜਿਆ ਤੇ 2 ਜਿੱਤਿਆ। ਲੋਕਾਂ ਦਾ ਸਾਡੇ ਪ੍ਰਤੀ ਕਿੰਨਾ ਪਿਆਰ ਹੈ, ਕਿੰਨੀ ਜਨਤਾ ਨਰਿੰਦਰ ਮੋਦੀ ਜੀ ਨੂੰ ਚਾਹੁੰਦੀ ਹੈ, ਇਸ ਤੋਂ ਤੁਹਾਨੂੰ ਅੰਦਾਜ਼ਾ ਹੋਵੇਗਾ। ਰਹੀ ਗੱਲ, ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ ਕਿ 2022 ਫਰਵਰੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਵੰਚਿਤਾਂ ਦੀ, ਗਰੀਬਾਂ ਦੀ, ਮਹਿਲਾਵਾਂ ਦੀ, ਕਿਸਾਨਾਂ ਦੀ ਲੜਾਈ ਲੜਨ ਵਾਲਾ ਪੰਜਾਬ ਦਾ ਬੇਟਾ, ਇਸ ਭਾਜਪਾ ਦਾ ਬੇਟਾ, ਭਾਜਪਾ ਦਾ ਕਾਰਜਕਰਤਾ ਪੰਜਾਬ ਦਾ ਮੁੱਖ ਮੰਤਰੀ ਬਣੇਗਾ ਔਰ ਪੰਜਾਬ, ਪੰਜਾਬੀਅਤ, ਪੰਜਾਬੀ ਸੱਭਿਆਚਾਰ ਦੀ ਲੜਾਈ ਲੜੇਗਾ, ਮਹਾਰਾਜਾ ਰਣਜੀਤ ਸਿੰਘ ਦੇ ਆਦਰਸ਼ਾਂ ਦਾ ਰਾਜ ਪੰਜਾਬ 'ਚ ਸਥਾਪਿਤ ਕਰੇਗਾ। ਅੱਜ ਮੈਂ ਤੁਹਾਡੇ ਚੈਨਲ ਤੇ ਭਵਿੱਖਬਾਣੀ ਕਰ ਰਿਹਾ। ਇਹ ਨੁਕਸਾਨ ਹੋ
sgpc ਚੋਣਾਂ ਲਈ ਹੁਣ ਚੋਣ ਦੰਗਲ ਜਿਹੜਾ ਹੈ ਭਖ ਚੁੱਕਿਆ ਹੈ। sgpc ਗੁਰਦੁਆਰਾ ਚੋਣਾਂ ਦੀ ਮੈਂ ਗੱਲ ਕਰ ਰਹੀ ਹਾਂ। ਸੈਂਟਰ ਵੱਲੋਂ ਚੀਫ ਕਮਿਸ਼ਨਰ ਜਿਹੜੇ ਨੇ ਐਸਐਸਆਰਓ ਨਵੇਂ ਨਿਯੁਕਤ ਕੀਤੇ ਗਏ ਨੇ। ਉਸ ਤੋਂ ਬਾਅਦ ਸਿਆਸਤ ਬਹੁਤ ਜ਼ਿਆਦਾ ਭਖ ਚੁੱਕੀ ਹੈ। ਟਕਸਾਲੀ ਆਗੂ ਸੇਵਾ ਸਿੰਘ ਸੇਖਵਾਂ ਦਾ ਬਿਆਨ ਆਉਂਦਾ ਹੈ ਕਿ ਅਕਾਲੀ ਦਲ ਬਾਦਲਾਂ ਨੂੰ ਇਸ sgpc ਤੋਂ ਬਾਹਰ ਉਹ ਹੋ ਜਾਣਗੇ, ਉਹ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਹੇ ਨੇ। ਕਾਂਗਰਸ ਦੀ ਵੀ ਬੜੀ ਤਿੱਖੀ ਨਜ਼ਰ ਹੈ ਇਹਨਾਂ ਚੋਣਾਂ ਤੇ। ਢੀਂਡਸਾ ਸਾਹਿਬ ਵੀ ਸਾਫ਼ ਕਰ ਰਹੇ ਨੇ ਕਿ ਮਕਸਦ ਸਿਰਫ ਇੱਕੋ ਹੀ ਹੈ ਕਿ ਕੁੱਲ ਮਿਲਾ ਕੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਦੁਆਲੇ ਹੋਏ ਹੋਏ ਨੇ। ਸੋ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਐਸਾ ਕਿ ਇਹ ਅੱਜ ਤਿੰਨ ਤੇ ਵੱਡੇ ਅਕਾਲੀ ਦਲ ਸਾਹਮਣੇ ਦਿਸਣ ਡਏ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਸ਼੍ਰੋਮਣੀ ਅਕਾਲੀ ਦਲ ਅਸਲੀ ਜਿਹੜਾ ਕਹਿ ਰਹੇ ਨੇ ਢੀਂਡਸਾ ਸਾਹਿਬ ਹੈ, ਬ੍ਰਹਮਪੁਰਾ ਸਾਹਿਬ ਹੈ, ਪੰਥਕ ਅਕਾਲੀ ਦਲ ਹੈ, ਔਰ ਵੀ ਕਈ ਅਕਾਲੀ ਦਲ ਨੇ। ਇਹ ਉਹਨਾਂ ਦੇ ਵਿੱਚ ਮੁਕਾਬਲਾ ਹੋਣ ਵਾਲਾ ਹੈ। ਭਾਰਤੀ ਜਨਤਾ ਪਾਰਟੀ ਨਾ ਕਦੀ ਪਹਿਲੇ ਧਾਰਮਿਕ ਚੁਣਾਵਾਂ 'ਚ ਹਿੱਸਾ ਲੈਂਦੀ ਸੀ, ਨਾ ਅਸੀਂ ਅੱਜ ਲੈ ਰਹੇ ਹਾਂ। ਸਾਡਾ ਹਮੇਸ਼ਾ ਹੀ ਸਟੈਂਡ ਰਿਹਾ ਕਿ ਧਾਰਮਿਕ ਚੁਣਾਵਾਂ 'ਚ ਭਾਰਤੀ ਜਨਤਾ ਪਾਰਟੀ ਹਿੱਸਾ ਨਹੀਂ ਲੈਂਦੀ। ਇਹ ਉਹਨਾਂ ਦੇ ਵਿੱਚ ਮੁਕਾਬਲਾ ਹੈ। ਉਹਨਾਂ ਨੇ ਗੁਰਦੁਆਰੇ ਕਿਸ ਤਰ੍ਹਾਂ ਚੱਲਣ, ਕੌਣ ਚਲਾਏ, ਇਹ ਸੰਗਤ ਨੇ ਤੈਅ ਕਰਨਾ। ਉਹਦੇ ਵਿੱਚ ਪੋਲੀਟੀਕਲ ਨਾ ਅਸੀਂ ਸਿੰਬਲ ਤੇ ਇਲੈਕਸ਼ਨ ਲੜਨੇ ਆ, ਨਾ ਅਸੀਂ ਇਲੈਕਸ਼ਨ ਲੜਨੇ, ਨਾ ਅਸੀਂ ਸਪੋਰਟ ਕਰਨੇ ਆ, ਨਾ ਅਸੀਂ ਇਹਦੇ ਵਾਸਤੇ ਨਿਕਲਣਾ। ਇਹ ਟਰੂਲੀ ਗੁਰਦੁਆਰਿਆਂ ਦਾ ਇਲੈਕਸ਼ਨ ਹੈ। ਭਾਰਤੀ ਜਨਤਾ ਪਾਰਟੀ ਇਹ 'ਚ ਕਿਤੇ ਨਹੀਂ ਇਲੈਕਸ਼ਨ ਨਹੀਂ ਲੜੇਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਸਾਰੀ ਜਾਣਕਾਰੀ ਲਈ।
ਸਤਿ ਸ਼੍ਰੀ ਅਕਾਲ ਬੀਬੀ ਜੀ, ਮੈਂ ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you
ਬਹੁਤ ਅੱਛਾ ਗਿਆਨ ਹੈ ਤੁਹਾਨੂੰ ਪੰਜਾਬ ਦਾ, ਔਰ ਮੈਂ ਤੁਹਾਨੂੰ ਬੇਨਤੀ ਕਰਾਂਗਾ ਹੱਥ ਜੋੜ ਕੇ, ਤੁਹਾਡੇ ਜਿਹੜੇ ਆਵਾਜ਼ ਸੁਣ ਰਹੇ, ਮੇਰੇ ਇਸ ਚੈਨਲ ਨੂੰ ਦੇਖ ਰਹੇ ਜਿਹੜੇ ਦਰਸ਼ਕ ਨੇ, ਇੱਕ ਵਾਰੀ ਆਰਡੀਨੈਂਸ ਜ਼ਰੂਰ ਪੜ੍ਹੋ। ਤੁਹਾਨੂੰ ਪਤਾ ਲੱਗੇਗਾ ਕਿ ਫਾਰਮਰ ਜਿਹੜਾ ਸਾਡਾ ਰੱਬ ਹੈ, ਉਹਦੀ ਜ਼ਿੰਦਗੀ ਨੂੰ ਨਰਕ ਚੋਂ ਕੱਢਣ ਵਾਸਤੇ ਨਰਿੰਦਰ ਮੋਦੀ ਜੀ ਨੇ ਕਿੰਨਾ ਵਧੀਆ ਰਸਤਾ ਬਣਾਇਆ ਹੈ। ਔਰ ਨਿਸ਼ਚਿਤ ਰੂਪ ਚ ਮੈਨੂੰ ਪੂਰਾ ਵਿਸ਼ਵਾਸ ਹੈ ਦੇਸ਼ ਦੇ ਕਿਸਾਨ ਵੀ ਸਮਝਣਗੇ ਔਰ ਦੇਸ਼ ਦੀ ਕਿਸਾਨੀ ਖੁਸ਼ਹਾਲ ਵੀ ਹੋਏਗੀ ਔਰ ਮੇਰਾ ਅੰਨਦਾਤਾ, ਮੇਰਾ ਭਗਵਾਨ ਖੇਤ 'ਚ ਜਾ ਕੇ ਸੋਨਾ ਪੈਦਾ ਕਰੇਗਾ। ਧੰਨਵਾਦ।
ਜੀ।